ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਦੋਸਤੋ, ਇੱਕ ਵਾਰ ਫੇਰ ਤੋਂ ਆ ਚੁੱਕੇ ਹਾਂ ਤੁਹਾਡੇ ਲਈ ਇੱਕ ਵਧੀਆ ਸਕੀਮ ਲੈ ਕੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ ਦੋਸਤੋ, ਔਰਤਾਂ ਨੂੰ ਹੈ ਜਿਹੜੀ ਉਹ ਮੁਫਤ ਸਿਲਾਈ ਮਸ਼ੀਨ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਿਲਾਈ ਮਸ਼ੀਨ ਕਿਸ ਤਰ੍ਹਾਂ ਦੀ ਹੋਏਗੀ। ਤਾਂ ਦੋਸਤੋ, ਇਹ ਮਸ਼ੀਨ ਹੈ ਜਿਹੜੀ ਉਹ ਇੱਕ ਤੇ ਹੱਥ ਨਾਲ ਚੱਲਣ ਵਾਲੀ ਹੁੰਦੀ ਹੈ ਤੇ ਦੋਸਤੋ ਇੱਕ ਹੁੰਦੀ ਹੈ ਪੈਰ ਦੇ ਨਾਲ, ਯਾਨੀ ਕਿ ਸਟੈਂਡ ਵਾਲੀ ਮਸ਼ੀਨ ਇਹਨਾਂ ਔਰਤਾਂ ਨੂੰ ਮਿਲੇਗੀ। ਜਿਹੜਾ ਵੀ ਇਹ ਸਕੀਮ ਦੇ ਰਾਹੀਂ ਫਾਰਮ ਭਰੇਗਾ ਮਸ਼ੀਨ ਲੈਣ ਦੇ ਲਈ, ਤਾਂ ਦੋਸਤੋ ਉਸ ਨੂੰ ਇਹ ਪੰਦਰਾਂ ਹਜ਼ਾਰ ਰੁਪਏ ਦੋਸਤੋ ਮਸ਼ੀਨ ਖਰੀਦਣ ਦੇ ਲਈ ਸਿੱਧੇ ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਪੈ ਜਾਣਗੇ। ਤਾਂ ਦੋਸਤੋ, ਜੇ ਤੁਸੀਂ ਵੀ ਸਿਲਾਈ ਮਸ਼ੀਨ ਲੈਣਾ ਚਾਹੁੰਦੇ ਹੋ, ਠੀਕ ਹੈ ਜੀ, ਤਾਂ ਦੋਸਤੋ ਤੁਸੀਂ ਇਹ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ ਤੇ ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਭੈਣਾਂ ਇਹਦੇ ਯੋਗ ਹਨ ਤੇ ਉਹਨਾਂ ਯੋਗ ਭੈਣਾਂ ਨੂੰ ਕਿਹੜੇ-ਕਿਹੜੇ ਦਸਤਾਵੇਜ਼ ਜ਼ਰੂਰੀ ਹਨ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਇਹ ਯੋਜਨਾ ਹੈ। ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ ਦੋਸਤੋ ਫਾਰਮ ਭਰੇ ਜਾ ਰਹੇ ਨੇ, ਠੀਕ ਹੈ ਜੀ। ਤੇ ਇਸ ਦੇ ਉੱਤੇ ਅੱਜ ਆਪਾਂ ਪੂਰੀ ਦੀ ਪੂਰੀ ਵੀਡੀਓ ਬਣਾਈ ਹੈ ਤਾਂ ਜੋ ਤੁਹਾਨੂੰ ਇੱਕ ਇੱਕ ਹਰੇਕ ਤਰ੍ਹਾਂ ਦੀ ਨੌਲੇਜ ਆ ਜਾਵੇ ਤੇ ਕਿਵੇਂ ਫਾਰਮ ਭਰਨਾ ਹੈ ਤੇ ਕਿਹੜੇ ਕਿਹੜੇ ਲੋਕ ਫਾਰਮ ਭਰ ਸਕਦੇ ਨੇ ਤੇ ਕਿਹਨਾਂ ਕਿਹਨਾਂ ਲੋਕਾਂ ਨੂੰ ਇਹ ਫਾਰਮ ਭਰਨਾ ਚਾਹੀਦਾ ਤੇ ਕਿਹੜੇ ਕਿਹੜੇ ਦਸਤਾਵੇਜ਼ ਹੋਣੇ ਚਾਹੀਦੇ ਨੇ। ਤਾਂ ਦੋਸਤੋ, ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤੇ ਉਸ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਹੈ ਕਿ ਚੈਨਲ ਨੂੰ ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਲੋ ਜੀ ਦੋਸਤੋ, ਆਪਾਂ ਆ ਚੁੱਕੇ ਹਾਂ ਪੀ ਡੀ ਐਫ ਦੇ ਉੱਤੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਯੋਜਨਾ, ਸਾਰੀਆਂ ਔਰਤਾਂ ਨੂੰ ਮਿਲ ਰਹੀ ਹੈ ਸਿਲਾਈ ਮਸ਼ੀਨ, ਅਰਜ਼ੀ ਫਾਰਮ ਭਰਨਾ ਹੋਏ ਸ਼ੁਰੂ। ਜੀ ਹਾਂ ਦੋਸਤੋ, ਅਰਜ਼ੀ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ। ਕਿਵੇਂ ਭਰਨਾ ਹੈ, ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਦੇਣ ਜਾ ਰਹੇ ਹਾਂ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੁਆਰਾ ਪ੍ਰਧਾਨ ਮੰਤਰੀ vishwakarmayojna ਚਲਾਈ ਜਾ ਰਹੀ ਹੈ ਅਤੇ ਪ੍ਰਧਾਨ ਮੰਤਰੀ vishwakarmayojna ਦੇ ਤਹਿਤ ਸਿਲਾਈ ਮਸ਼ੀਨ ਯੋਜਨਾ ਚਲਾਈ ਜਾ ਰਹੀ ਹੈ। ਇਸ ਸਕੀਮ ਦੇ ਰਾਹੀਂ ਦੇਸ਼ ਦੀ ਆਰਥਿਕ ਤੌਰ 'ਤੇ ਕਮਜ਼ੋਰ ਵਰਗ ਦੀਆਂ ਔਰਤਾਂ ਨੂੰ ਸਿਲਾਈ ਮਸ਼ੀਨ ਮੁਹੱਈਆ ਕਰਵਾਈਆਂ ਜਾਣਗੀਆਂ। ਤਾਂ ਦੋਸਤੋ, ਜਿਹੜੀਆਂ ਵੀ ਗਰੀਬੀ ਰੇਖਾ ਦੇ ਹੇਠ ਆਉਂਦੀਆਂ ਨੇ, ਠੀਕ ਹੈ ਜੀ, ਆਰਥਿਕ ਰੂਪ ਦੇ ਨਾਲ ਕਮਜ਼ੋਰ ਨੇ ਔਰਤਾਂ, ਉਹਨਾਂ ਦਾ ਪਰਿਵਾਰ ਕਮਜ਼ੋਰ ਹੈ, ਸਿਲਾਈ ਮਸ਼ੀਨ ਨਹੀਂ ਦਿਲਵਾ ਸਕਦਾ, ਤਾਂ ਇਸ ਸਕੀਮ ਦੇ ਤਹਿਤ ਤੁਹਾਨੂੰ ਸਿਲਾਈ ਮਸ਼ੀਨ ਮਿਲ ਜਾਵੇਗੀ। ਜੇਕਰ ਤੁਸੀਂ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਸੰਬੰਧਿਤ ਸਕੀਮ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ, ਜਿਹੜੀ ਕਿ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੇਣ ਜਾ ਰਹੇ ਹਾਂ। ਤਾਂ ਦੋਸਤੋ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਤਾਂ ਹੀ ਤੁਹਾਨੂੰ ਸਾਰਾ ਕੁਝ ਸਮਝ ਆਵੇਗਾ। ਇਹ ਸਕੀਮ ਔਰਤਾਂ ਦੀਆਂ ਵਿੱਤੀ ਔਕੜਾਂ ਨੂੰ ਦੂਰ ਕਰਨ ਦੇ ਲਈ ਇੱਕ ਅਭਿਲਾਸ਼ੀ ਯੋਜਨਾ ਹੈ। ਇਸ ਯੋਜਨਾ ਦੇ ਤਹਿਤ ਦੇਸ਼ ਦੀਆਂ ਯੋਗ ਔਰਤਾਂ ਨੂੰ ਲਾਭ ਦਿੱਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦਾ ਲਾਭ ਲੈਣ ਦੇ ਲਈ ਤੁਹਾਨੂੰ ਪਹਿਲਾਂ ਇਸ ਦੀ ਅਰਜ਼ੀ ਭਰਨੀ ਹੋਵੇਗੀ।
ਤੁਸੀਂ ਸਾਰੇ ਸਾਡੇ ਦੁਆਰਾ ਦਿੱਤੀ ਗਈ ਅਰਜ਼ੀ ਪ੍ਰਕਿਰਿਆ ਦੀ ਪਾਲਣਾ ਕਰਕੇ ਇਸ ਸਕੀਮ ਦੇ ਲਈ ਅਰਜ਼ੀ ਨੂੰ ਪੂਰਾ ਕਰਨ ਦੇ ਯੋਗ ਹੋਵੋਗੇ। ਤਾਂ ਦੋਸਤੋ, ਜਿਹੜੀ ਤੁਹਾਨੂੰ ਜਾਣਕਾਰੀ ਇਸ ਵੀਡੀਓ ਵਿੱਚ ਮਿਲਣ ਵਾਲੀ ਹੈ, ਤਾਂ ਉਸ ਦੇ ਤਹਿਤ ਤੁਸੀਂ ਇਸ ਸਕੀਮ ਨੂੰ ਅਪਲਾਈ ਕਰ ਸਕਦੇ ਹੋ, ਜਿਹੜੀ ਕਿ ਔਨਲਾਈਨ ਅਪਲਾਈ ਹੋਵੇਗੀ। ਇਸ ਸਕੀਮ ਦੇ ਲਈ ਅਪਲਾਈ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਸਕੀਮ ਦੇ ਨਾਲ ਜੁੜੀ ਸਾਰੀ ਜਾਣਕਾਰੀ ਨੂੰ ਧਿਆਨ ਦੇ ਨਾਲ ਪੜ੍ਹਨਾ ਹੋਵੇਗਾ। ਇਸ ਲੇਖ ਦੇ ਵਿੱਚ ਅਸੀਂ ਤੁਹਾਨੂੰ ਇਸ ਸਕੀਮ ਦੇ ਫਾਇਦਿਆਂ ਬਾਰੇ ਦੱਸਣ ਜਾ ਰਹੇ ਹਾਂ, ਤਾਂ ਜੋ ਤੁਸੀਂ ਇਸ ਸਕੀਮ ਦੇ ਮਹੱਤਵ ਨੂੰ ਸਮਝੋ। ਤੁਸੀਂ ਇਸ ਸਕੀਮ ਦਾ ਲਾਭ ਉਦੋਂ ਹੀ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਇਸ ਦੇ ਲਈ ਤੁਹਾਨੂੰ ਯੋਜਨਾ ਦੇ ਨਾਲ ਸੰਬੰਧਿਤ ਯੋਗਤਾ ਬਾਰੇ ਜਾਣਨਾ ਹੋਵੇਗਾ। ਹੁਣ ਯੋਗਤਾ ਕੀ ਹੋਣੀ ਚਾਹੀਦੀ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਯੋਜਨਾ। ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਯੋਜਨਾ ਕੇਂਦਰ ਸਰਕਾਰ ਦੁਆਰਾ ਚਲਾਈ ਗਈ ਇੱਕ ਅਨਮੋਲ ਯੋਜਨਾ ਹੈ। ਇਸ ਸਕੀਮ ਦੇ ਰਾਹੀਂ ਦੇਸ਼ ਦੀਆਂ ਪੰਜਾਹ ਹਜ਼ਾਰ ਔਰਤਾਂ ਨੂੰ ਇਸ ਸਕੀਮ ਰਾਹੀਂ ਸਿਖਲਾਈ ਵੀ ਦਿੱਤੀ ਜਾਵੇਗੀ ਅਤੇ ਸਿਖਲਾਈ ਦੇ ਦੌਰਾਨ ਜਿਹੜੀ ਦਿਨ ਹੋਏਗੀ, ਸਿਖਲਾਈ ਹੋਏਗੀ, ਉਸ ਦਿਨਾਂ ਦੇ ਨਾਲ ਨਾਲ ਦੋਸਤੋ ਤੁਹਾਨੂੰ ਪੰਜ ਸੌ ਰੁਪਇਆ ਜਿਹੜਾ ਹਰੇਕ ਔਰਤ ਨੂੰ ਦਿੱਤਾ ਜਾਵੇਗਾ। ਜੇ ਤੁਸੀਂ ਪੰਜ ਦਿਨ ਲਾਉਂਦੇ ਹੋ ਦੋਸਤੋ ਸਿੱਖਣ 'ਤੇ, ਤਾਂ ਤੁਹਾਨੂੰ ਪੰਜ ਸੌ ਨੂੰ ਗੁਣਾ ਕਰ ਦਿਓ ਪੰਜ ਸੌ ਦੇ ਨਾਲ, ਯਾਨੀ ਕਿ ਪੱਚੀ ਸੌ ਰੁਪਇਆ ਤੁਹਾਨੂੰ ਇਹ ਸਰਕਾਰ ਵੱਲੋਂ ਦਿੱਤਾ ਜਾਵੇਗਾ। ਜਦੋਂ ਔਰਤਾਂ ਸਿਖਲਾਈ ਪੂਰੀਆਂ ਕਰ ਲੈਂਦੀਆਂ ਹਨ ਤਾਂ ਬਾਅਦ ਵਿੱਚ ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ, ਜਿਸ ਦੀ ਮਦਦ ਦੇ ਨਾਲ ਉਹ ਘਰ ਬੈਠੇ ਸਿਖ ਸਿਲਾਈ ਦਾ ਕੰਮ ਆ ਜਿਹੜਾ ਕਰਕੇ ਰੁਜ਼ਗਾਰ ਪ੍ਰਾਪਤ ਕਰ ਸਕਣਗੀਆਂ ਅਤੇ ਆਪਣੇ ਆਰਥਿਕ ਹਾਲਾਤ ਵਿੱਚ ਸੁਧਾਰ ਕਰ ਸਕਣਗੀਆਂ। ਇਸ ਯੋਜਨਾ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਔਰਤਾਂ ਘਰ ਬੈਠੇ ਹੀ ਰੁਜ਼ਗਾਰ ਪ੍ਰਾਪਤ ਕਰ ਸਕਣਗੀਆਂ। ਤਾਂ ਦੋਸਤੋ, ਔਰਤਾਂ ਨੂੰ ਤੁਹਾਨੂੰ ਮੋਟਾ ਮੋਟਾ ਦੱਸਦਾ, ਜਦੋਂ ਕਿ ਤੁਸੀਂ ਫਾਰਮ ਭਰੋਗੇ ਤਾਂ ਦੋਸਤੋ ਤੁਹਾਨੂੰ ਸਿਖਲਾਈ ਲਈ ਬੁਲਾਇਆ ਜਾਵੇਗਾ। ਤੁਹਾਡੇ ਦੋ ਦਿਨ ਲੱਗਣ, ਚਾਰ ਦਿਨ ਲੱਗਣ ਜਾਂ ਫਿਰ ਦਸ ਦਿਨ ਲੱਗਣ, ਠੀਕ ਹੈ ਜੀ। ਜਿੰਨੇ ਮੰਨ ਲਓ ਦਸ ਦਿਨ ਲੱਗ ਗਏ, ਇਹਨੂੰ ਪੰਜ ਸੌ ਦੇ ਨਾਲ ਗੁਣਾ ਕਰ ਲਓ ਤਾਂ ਤੁਹਾਨੂੰ ਪੰਜ ਹਜ਼ਾਰ ਤੋਂ ਐਕਸਟਰਾ ਮਿਲੇਗਾ ਸਿਰਫ ਸਿੱਖਣ ਸਿੱਖਣ ਦਾ। ਉਸ ਤੋਂ ਬਾਅਦ ਦੋਸਤੋ ਤੁਹਾਨੂੰ ਜਿਹੜਾ ਕਿ ਇਹ ਪੰਦਰਾਂ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਵੀ ਦਿੱਤੀ ਜਾਵੇਗੀ। ਠੀਕ ਹੈ ਜੀ, ਤੁਹਾਨੂੰ ਉਮੀਦ ਕਰਦਾ ਤੁਹਾਨੂੰ ਸਮਝ ਆ ਆ ਗਿਆ ਹੋਵੇਗਾ। ਜੇ ਨਹੀਂ ਆਇਆ ਤਾਂ ਦੋਸਤੋ ਕਮੈਂਟ ਰਾਹੀਂ ਜ਼ਰੂਰ ਸਾਨੂੰ ਪੁੱਛਣਾ, ਜਿਹੜੀ ਤੁਹਾਨੂੰ ਗੱਲ ਨਹੀਂ ਸਮਝ ਆਈ ਅਸੀਂ ਉੱਤਰ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਖਲਾਈ ਜਿਹੜੀ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਯੋਜਨਾ ਦਾ ਟੀਚਾ ਕੀ ਰੱਖਿਆ ਗਿਆ ਹੈ? ਸਿਲਾਈ ਮਸ਼ੀਨ ਦਾ ਉਦੇਸ਼ ਭਾਰਤ ਦੀਆਂ ਗਰੀਬਾਂ ਔਰਤਾਂ ਨੂੰ ਆਤਮ ਨਿਰਭਰ ਬਣਾਉਣਾ ਹੈ, ਤਾਂ ਜੋ ਉਹ ਆਪਣੇ ਆਪ ਰੁਜ਼ਗਾਰ ਪ੍ਰਾਪਤ ਕਰ ਸਕਣ। ਭਾਰਤ ਸਰਕਾਰ ਦਾ ਉਦੇਸ਼ ਔਰਤਾਂ ਨੂੰ ਸਵੈ ਨਿਰਭਰਤਾ ਲਈ ਜਾਗਰੂਕ ਕਰਨਾ ਹੈ ਅਤੇ ਉਹਨਾਂ ਦੀ ਆਰਥਿਕ ਅਤੇ ਮਾਨਸਿਕ ਵਿਕਾਸ ਹੋ ਸਕੇ, ਇਸ ਕਰਕੇ ਇਹ ਸਕੀਮ ਚਲਾਈ ਗਈ ਹੈ। ਇਸ ਸਕੀਮ ਦਾ ਲਾਭ ਲੈ ਕੇ ਔਰਤਾਂ ਸਮਾਜ ਦੇ ਵਿੱਚ ਅੱਗੇ ਵੱਧ ਸਕਣਗੀਆਂ। ਤਾਂ ਦੋਸਤੋ, ਹੁਣ ਆਪਾਂ ਮੇਨ ਪੁਆਇੰਟ 'ਤੇ ਆਉਂਦੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਯੋਜਨਾ ਦੇ ਲਈ ਯੋਗਤਾ ਕੀ ਹੈ? ਤਾਂ ਦੋਸਤੋ ਤੁਸੀਂ ਧਿਆਨ ਨਾਲ ਸੁਣਨਾ ਹੈ।
ਜਿਨ੍ਹਾਂ ਔਰਤਾਂ ਦੀ ਉਮਰ ਵੀਹ ਤੋਂ ਚਾਲੀ ਸਾਲ ਦੇ ਵਿਚਕਾਰ ਹੈ, ਉਹ ਇਸ ਸਕੀਮ ਦੇ ਲਈ ਯੋਗ ਹੋਣਗੀਆਂ। ਜੀ ਹਾਂ ਦੋਸਤੋ, ਸਿਰਫ ਵੀਹ ਤੋਂ ਲੈ ਕੇ ਚਾਲੀ ਸਾਲ ਦੀਆਂ ਔਰਤਾਂ ਦੀ ਉਮਰ ਹੈ ਜਿਹੜੀ, ਉਹੀ ਔਰਤਾਂ ਇਸ ਸਕੀਮ ਦੇ ਲਈ ਯੋਗ ਹੋਣਗੀਆਂ। ਕੋਈ ਵੀ ਸਰਕਾਰੀ ਕਰਮਚਾਰੀ ਔਰਤ ਇਸ ਸਕੀਮ ਦੇ ਲਈ ਲਾਭ ਨਹੀਂ ਮੰਨੀ ਜਾਵੇਗੀ। ਜੀ ਹਾਂ ਦੋਸਤੋ, ਜੇ ਕੋਈ ਸਰਕਾਰੀ ਕੰਮ ਕਰ ਰਹੀ ਹੈ ਔਰਤ ਤਾਂ ਉਹ ਇਹ ਫਾਰਮ ਨਾ ਭਰੇ, ਉਸ ਨੂੰ ਕੋਈ ਫਾਇਦਾ ਨਹੀਂ ਹੋਏਗਾ, ਠੀਕ ਹੈ ਜੀ, ਕਿਉਂਕਿ ਉਹ ਅਪਾਤਰ ਘੋਸ਼ਿਤ ਹੋ ਜਾਣਗੀਆਂ। ਕਿਸੇ ਵੀ ਰਾਜਨੀਤਿਕ ਅਹੁਦੇ 'ਤੇ ਕੰਮ ਕਰਨ ਵਾਲੀਆਂ ਅਤੇ ਟੈਕਸ ਅਦਾ ਕਰਨ ਵਾਲੀਆਂ ਔਰਤਾਂ ਨੂੰ ਵੀ ਯੋਗ ਨਹੀਂ ਮੰਨਿਆ ਜਾਵੇਗਾ। ਤਾਂ ਦੋਸਤੋ, ਜਿਵੇਂ ਕਿ ਸਰਪੰਚ ਬਣ ਗਈ ਹੈ, ਠੀਕ ਹੈ ਜੀ, ਕੋਈ ਵੀ ਹੋਰ ਉੱਪਰਲਾ ਅਹੁਦਾ ਹੈ, ਠੀਕ ਹੈ ਜੀ, ਕੋਈ ਕਿਸੇ ਵੀ ਤਰ੍ਹਾਂ ਰਾਜਨੀਤਿਕ ਅਹੁਦਾ ਹੈ ਤਾਂ ਉਸ 'ਤੇ ਵੀ, ਜਾਂ ਫਿਰ ਜੇ ਕੋਈ ਟੈਕਸ ਔਰਤ ਭਰ ਰਹੀ ਹੈ, ਠੀਕ ਹੈ ਜੀ, ਤਾਂ ਦੋਸਤੋ ਉਹ ਵੀ ਔਰਤਾਂ ਇਸ ਦੇ ਯੋਗ ਨਹੀਂ ਹੋਣਗੀਆਂ। ਇੱਕ ਔਰਤ ਜਿਸ ਦੀ ਸਾਲਾਨਾ ਆਮਦਨ, ਠੀਕ ਹੈ ਜੀ, ਦੋ ਲੱਖ ਤੋਂ ਘੱਟ ਹੈ, ਯੋਗ ਮੰਨਿਆ ਜਾਵੇਗਾ। ਕੁੱਲ ਮਿਲਾ ਕੇ ਜੇ ਤੁਹਾਡੀ ਦੋ ਲੱਖ ਤੋਂ ਜ਼ਿਆਦਾ ਇਨਕਮ ਹੈ ਤਾਂ ਦੋਸਤੋ ਤੁਸੀਂ ਯੋਗ ਨਹੀਂ ਹੋ ਇਸ ਸਕੀਮ ਦੇ। ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਯੋਜਨਾ ਦੇ ਲਾਭ ਕੀ ਹਨ? ਸਕੀਮ ਦੇ ਨਾਲ ਸੰਬੰਧਿਤ ਕਾਗਜ਼ੀ ਕਾਰਵਾਈ ਪੂਰੀ ਕਰਨ ਵਾਲੀ ਔਰਤਾਂ ਇਸ ਸਕੀਮ ਦਾ ਲਾਭ ਲੈ ਸਕਣਗੀਆਂ। ਦੂਸਰਾ ਹੈ ਜੀ, ਸਕੀਮ ਦਾ ਲਾਭ ਲੈ ਕੇ ਔਰਤਾਂ ਸਵੈ ਨਿਰਭਰ ਹੋਣ ਲਈ ਜਾਗਰੂਕ ਹੋਣਗੀਆਂ। ਇਹ ਔਰਤਾਂ ਨੂੰ ਵਿੱਤੀ ਸੰਕਟ ਤੋਂ ਛੁਟਕਾਰਾ ਦੇਵੇਗੀ ਅਤੇ ਉਹਨਾਂ ਨੂੰ ਵਿਕਾਸ ਵੱਲ ਲੈ ਕੇ ਜਾਵੇਗੀ। ਇਹ ਸਕੀਮ ਹੈ ਜਿਹੜੀ, ਔਰਤਾਂ ਨੂੰ ਵਿੱਤੀ ਸੰਕਟ ਤੋਂ ਛੁਟਕਾਰਾ ਮਿਲੇਗਾ ਅਤੇ ਕੰਮ ਕਰਨਗੀਆਂ ਤਾਂ ਦੋਸਤੋ ਉਹ ਵਿਕਾਸ ਕਰਨਗੀਆਂ। ਇਸ ਸਕੀਮ ਦੇ ਤਹਿਤ ਯੋਗ ਔਰਤਾਂ ਨੂੰ ਪੰਜਾਹ ਹਜ਼ਾਰ ਸਿਲਾਈ ਮਸ਼ੀਨਾਂ ਵੰਡੀਆਂ ਜਾਣਗੀਆਂ। ਤਾਂ ਦੋਸਤੋ ਪੰਜਾਹ ਹਜ਼ਾਰ ਸਿਲਾਈ ਮਸ਼ੀਨਾਂ ਵੰਡੀਆਂ ਜਾਣਗੀਆਂ, ਤਾਂ ਜਲਦੀ ਤੋਂ ਜਲਦੀ ਤੁਸੀਂ ਫਾਰਮ ਭਰਨਾ ਹੈ। ਅਤੇ ਇਸ ਫਾਰਮ ਭਰਨ ਦੇ ਲਈ ਦੋਸਤੋ, ਇਸ ਸਕੀਮ ਦੇ ਲਈ ਤੁਹਾਨੂੰ ਕਿਹੜੇ ਦਸਤਾਵੇਜ਼ ਲੱਗਣਗੇ ਉਹਦੀ ਗੱਲ ਕਰੀਏ ਤਾਂ ਆਪਾਂ ਸਭ ਤੋਂ ਪਹਿਲਾਂ ਦੋਸਤੋ ਬਿਨੈਕਾਰ ਦਾ ਆਧਾਰ ਕਾਰਡ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਦੋਸਤੋ ਇਸ ਦੇ ਨਾਲ ਹੀ ਈ ਕੇ ਵਾਈ ਸੀ ਆਪਣੇ ਆਪ ਹੀ ਹੋ ਜਾਵੇਗੀ। ਪਹਿਚਾਣ ਪੱਤਰ ਹੈ ਜੀ ਦੂਸਰਾ, ਠੀਕ ਹੈ ਜੀ, ਆਮਦਨ ਸਰਟੀਫਿਕੇਟ ਹੈ ਜੀ, ਪਤੇ ਦਾ ਸਬੂਤ ਯਾਨੀ ਕਿ ਤੁਸੀਂ ਕਿੱਥੇ ਰਹਿੰਦੇ ਹੋ, ਠੀਕ ਹੈ ਜੀ, ਉਹ ਵੀ ਚਾਹੀਦਾ ਹੈ। ਉਹ ਤੁਹਾਡਾ ਰਾਸ਼ਨ ਕਾਰਡ ਵੀ ਚੱਲ ਜਾਏਗਾ, ਆਧਾਰ ਕਾਰਡ ਵੀ ਉਸੇ ਚੀਜ਼ 'ਚ ਮੰਨਿਆ ਜਾਵੇਗਾ। ਅਤੇ ਦੋਸਤੋ ਤੁਹਾਡਾ ਵੋਟਰ ਕਾਰਡ ਹੈ ਜਿਹੜਾ, ਉਹ ਵੀ ਇਸ ਚੀਜ਼ ਦੇ ਵਿੱਚ ਹੀ ਮੰਨਿਆ ਜਾਏਗਾ ਪਤੇ ਦੇ ਸਬੂਤ ਵਜੋਂ, ਠੀਕ ਹੈ ਜੀ। ਬੈਂਕ ਖਾਤਾ, ਬੈਂਕ ਖਾਤਾ ਵੀ ਤੁਹਾਡਾ ਜਿਹੜਾ ਆਧਾਰ ਕਾਰਡ ਦੇ ਨਾਲ ਲਿੰਕ ਹੈ ਉਹੀ ਚੱਲੇਗਾ, ਠੀਕ ਹੈ ਜੀ। ਪਾਸਪੋਰਟ ਆਕਾਰ ਦੀ ਜਿਹੜੀ ਫੋਟੋ ਹੈ, ਜਿਹੜੀ ਜਿਹੜਾ ਪਾਸਪੋਰਟ ਸਾਈਜ਼ ਫੋਟੋ ਹੁੰਦੀ ਹੈ ਉਹ ਵੀ ਆਪਾਂ ਨੂੰ ਚਾਹੀਦੀ ਹੈ, ਠੀਕ ਹੈ ਜੀ। ਤਾਂ ਮੋਬਾਇਲ ਨੰਬਰ ਤੁਹਾਡਾ ਲਿੰਕ ਹੋਣਾ ਚਾਹੀਦਾ ਹੈ ਆਧਾਰ ਕਾਰਡ ਦੇ ਨਾਲ, ਠੀਕ ਹੈ ਜੀ, ਇਹ ਵੀ ਜ਼ਰੂਰੀ ਹੈ ਜੀ। ਅਤੇ ਈਮੇਲ I D ਜੇ ਤੁ ਤੁਸੀਂ ਕੋਈ ਚਲਾਉਂਦੇ ਹੋ ਤਾਂ ਬਹੁਤ ਹੀ ਜ਼ਰੂਰੀ ਹੈ। ਇਸ ਦੇ ਨਾਲ ਹੀ ਅਪੰਗਤਾ ਦੀ ਸਥਿਤੀ ਦੇ ਵਿੱਚ ਅਪੰਗਤਾ ਸਰਟੀਫਿਕੇਟ ਆਦਿ, ਜੇ ਤੁਸੀਂ ਹੈਂਡੀਕੈਪਟ ਹੋ ਤਾਂ ਦੋਸਤੋ ਤੁਹਾਨੂੰ ਹੈਂਡੀਕੈਪਟ ਦਾ ਸਰਟੀਫਿਕੇਟ ਦੇਣਾ ਪਏਗਾ, ਨਹੀਂ ਤਾਂ ਕੋਈ ਦਿੱਕਤ ਨਹੀਂ ਹੈ। ਜਿਹੜੇ ਕਿ ਸਹੀ ਨੇ ਉਹ ਆਪਣਾ ਫਾਰਮ ਭਰ ਸਕਦੇ ਨੇ, ਠੀਕ ਹੈ ਜੀ। ਅਗਲਾ ਜੀ, ਪ੍ਰਧਾਨ ਮੰਤਰੀ ਵਿਸ਼ਵਕਰਮਾ ਸਿਲਾਈ ਮਸ਼ੀਨ ਦੇ ਲਈ ਅਰਜ਼ੀ ਕਿਵੇਂ ਦੇਣੀ ਹੈ? ਸਭ ਤੋਂ ਜ਼ਰੂਰੀ ਕੰਮ ਆ ਚੁੱਕਿਆ ਜੀ, ਤੁਸੀਂ ਧਿਆਨ ਨਾਲ ਸੁਣਨਾ ਹੈ, ਠੀਕ ਹੈ ਜੀ। ਇਸ ਸਕੀਮ ਦੇ ਅਧੀਨ ਸਿਲਾਈ ਮਸ਼ੀਨ ਪ੍ਰਾਪਤ ਕਰਨ ਦੇ ਲਈ ਤੁਸੀਂ ਹੇਠ ਲਿਖੀਆਂ ਪ੍ਰਕਿਰਿਆਵਾਂ ਦੀ ਪਾਲਣਾ ਬਿਨੈ ਪੱਤਰ ਨੂੰ ਪੂਰਾ ਕਰ ਸਕਦੇ ਹੋ।
ਤੇ ਦੋਸਤੋ, ਤੁਸੀਂ ਉਹ ਬਿਨੈ ਪੱਤਰ ਪੂਰਾ ਕਰ ਸਕਦੇ ਹੋ। ਕਿਵੇਂ ਭਰਨਾ ਜੀ? ਵੀ ਅਪਲਾਈ ਕਰਨ ਦੇ ਲਈ ਤੁਸੀਂ ਇਸ ਦੀ ਅਧਿਕਾਰਿਕ ਵੈਬਸਾਈਟ, ਜਿਸ ਤੋਂ ਬਾਅਦ ਹੋਮ ਪੇਜ ਤੁਹਾਡੇ ਲਈ ਸਾਹਮਣੇ ਖੁੱਲ੍ਹ ਜਾਵੇਗਾ। ਤਾਂ ਦੋਸਤੋ, ਇਸ ਦੀ ਵੈਬਸਾਈਟ ਤੁਹਾਨੂੰ ਦੱਸ ਦਈਏ, ਜਿਹੜੀ ਕਿ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਜਿਹੜੀ ਵਿਸ਼ਵਕਰਮਾ, ਠੀਕ ਹੈ ਜੀ, ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਨਾਂ ਤੇ ਇਹ ਸਾਈਟ ਹੈ। ਤੁਸੀਂ ਇਹ ਲਿੰਕ ਨੂੰ ਕਾਪੀ ਕਰਨਾ ਹੈ ਤੇ ਔਨਲਾਈਨ ਤੁਸੀਂ ਆਪਣਾ ਫਾਰਮ ਭਰ ਸਕਦੇ ਹੋ, ਠੀਕ ਹੈ ਜੀ। ਇਸ ਖੁੱਲ੍ਹੇ ਹੋਮ ਪੇਜ ਦੇ ਵਿੱਚ ਵਨ ਸਾਈਡ, ਇੱਕ ਸਾਈਡ ਦੋਸਤੋ ਮੁਫਤ silayi machine scheme ਦੇ ਨਾਂ ਤੇ ਲਿੰਕ ਦਿੱਤਾ ਹੋਵੇਗਾ। ਕਲਿੱਕ ਕਰਨ ਤੋਂ ਬਾਅਦ ਇਸ ਸਕੀਮ ਦੀ ਅਰਜ਼ੀ ਫਾਰਮ ਖੁੱਲ੍ਹ ਜਾਵੇਗਾ। ਜਦੋਂ ਅਰਜ਼ੀ ਫਾਰਮ ਖੁੱਲ੍ਹਦਾ ਹੈ ਤਾਂ ਤੁਹਾਨੂੰ ਇਸ ਦੇ ਵਿੱਚ ਜੋ ਵੀ ਜਾਣਕਾਰੀ ਮੰਗੀ ਜਾਂਦੀ ਹੈ ਤਾਂ ਦਾਖਲ ਕਰਨੀ ਪੈਂਦੀ ਹੈ। ਸਾਰੀ ਜਾਣਕਾਰੀ ਦਰਜ ਕਰਨ ਤੋਂ ਬਾਅਦ ਤੁਹਾਨੂੰ ਆਪਣੇ ਲੋੜੀਂਦੇ ਦਸਤਾਵੇਜ਼ ਅਪਲੋਡ ਕਰਨੇ ਹੋਣਗੇ, ਜਿਹੜੇ ਕਿ ਅਸੀਂ ਉੱਤੇ ਦੱਸ ਚੁੱਕੇ ਹਾਂ ਪਹਿਲਾਂ ਹੀ। ਤੁਸੀਂ ਵੀਡੀਓ ਨੂੰ ਬੈਕ ਕਰਕੇ ਜ਼ਰੂਰ ਦੇਖ ਸਕਦੇ ਹੋ। ਹੁਣ ਤੁਹਾਨੂੰ ਪ੍ਰਦਰਸ਼ਿਤ ਕੈਪਚਾ ਕੋਡ ਦਰਜ ਕਰਨਾ ਹੋਵੇਗਾ ਤੇ ਸਬਮਿਟ ਬਟਨ ਤੇ ਕਲਿੱਕ ਕਰਨਾ ਹੋਵੇਗਾ। ਤਾਂ ਦੋਸਤੋ, ਸਾਰੀ ਇਨਫੋਰਮੇਸ਼ਨ ਪਾ ਕੇ ਤੁਸੀਂ ਇੱਕ ਕੈਪਚਾ ਕੋਡ ਹੁੰਦਾ ਜੀ, ਠੀਕ ਹੈ ਜੀ, ਏ ਬੀ ਸੀ ਦੇ ਅਕਸ਼ਰ ਹੁੰਦੇ ਨੇ, ਉਹ ਤੁਸੀਂ ਪਾਉਣੇ ਆ ਤੇ ਸਬਮਿਟ ਦੇ ਬਟਨ ਤੇ ਕਲਿੱਕ ਕਰਨਾ ਹੈ। ਤਾਂ ਦੋਸਤੋ, ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਅਰਜ਼ੀ ਫਾਰਮ ਭਰ ਸਕਦੇ ਹੋ। ਔਨਲਾਈਨ ਦੇ ਨਾਲ ਹੀ ਤੁਸੀਂ ਆਪਣਾ ਇਹ ਫਾਰਮ ਜਿਹੜਾ ਇਹ ਤੁਸੀਂ ਭਰ ਸਕਦੇ ਹੋ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਅਸੀਂ ਹਰੇਕ ਤਰ੍ਹਾਂ ਦੀ ਜਿਹੜੀ ਨੌਲੇਜ ਹੈ ਦੇਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਵੀ ਜੇ ਤੁਹਾਨੂੰ ਸਮਝ ਨਹੀਂ ਆਈ ਤਾਂ ਦੋਸਤੋ, ਕਮੈਂਟ ਕਰਕੇ ਤੁਸੀਂ ਜ਼ਰੂਰ ਸਾਨੂੰ ਪੁੱਛਣਾ ਹੈ ਤੇ ਅਸੀਂ ਜਵਾਬ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਤਾਂ ਦੋਸਤੋ, ਜੇ ਤੁਸੀਂ ਇਹ ਫਾਰਮ ਭਰਦੇ ਹੋ, ਠੀਕ ਹੈ ਜੀ, ਤੁਹਾਡਾ ਫਾਰਮ ਚੰਗੀ ਤਰ੍ਹਾਂ ਸਬਮਿਟ ਹੋ ਜਾਂਦਾ ਹੈ ਤਾਂ ਤੁਹਾਨੂੰ ਇਹ ਪੰਦਰਾਂ ਹਜ਼ਾਰ ਰੁਪਈਆ ਜਿਹੜੇ ਪੰਦਰਾਂ ਹਜ਼ਾਰ ਰੁਪਏ ਮਸ਼ੀਨ ਖਰੀਦਣ ਦੇ ਲਈ ਸਿੱਧਾ ਤੁਹਾਡੇ ਬੈਂਕ ਖਾਤੇ ਦੇ ਵਿੱਚ ਆ ਜਾਣਗੇ। ਸੋ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।